ਜਿਵੇਂ ਆਪਾਂ ਕਹਿ ਦਿੰਦੇ ਕੁਦਰਤ ਪੰਛੀ, ਆਪਾਂ ਵੇਖ ਲਓ ਵੀ ਇਹ ਜਿਹੜੇ ਆਲ੍ਹਣੇ ਆ, ਜਿੰਨੇ ਵੀ ਆਹ ਟੰਗੇ ਹੋਏ ਆ, ਇਹ ਸਾਲ ਪਹਿਲਾਂ ਕੋਈ ਦਰਖਤ ਵੱਢ ਰਿਹਾ ਸੀ ਅਤੇ ਉਹਨੇ ਥੱਲੇ ਸਿੱਟਤਾ ਦਰਖਤ ਵੱਢ ਕੇ। ਉਹ ਜਿਹੜੇ ਆਲ੍ਹਣੇ ਆ ਮੈਂ ਸਾਰੇ ਚੱਕ ਲਿਆਇਆ ਸੀਗਾ, ਬੋਰੇ 'ਚ ਪਾ ਲਿਆਇਆ ਸੀਗਾ ਅਤੇ ਉਹ ਮੈਂ ਸਾਰੇ ਇੱਥੇ ਲਾ ਦਿੱਤੇ ਸੀਗੇ। ਉਹ ਤਾਂ ਆਪਣਾ ਮੁੱਲ ਲਿਆਂਦਾ ਹੋਇਆ ਆਰਟੀਫਿਸ਼ਲ ਹੈ ਜਿਹੜਾ। ਇਹ ਆਲ੍ਹਣੇ ਆ ਜਿਹੜੇ ਇਹ ਕੁਦਰਤੀ ਬਣਾਏ ਹੋਏ ਆ ਵਿਚੜਿਆਂ ਦੇ। ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਬੱਚੇ ਆ ਇਸ ਵਕਤ, ਇਹਨਾਂ ਵਿੱਚ ਬੱਚੇ ਆ। ਇਹ ਮੈਂ ਸਾਲ ਪਹਿਲਾਂ ਲਿਆ ਕੇ ਟੰਗੇ ਸੀਗੇ। ਐਤਕੀ ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਪੂਰੀ ਗਹਿਮਣ ਗਹਿਮਣ ਆ, ਬੱਚੇ ਰਹਿ ਰਹੇ ਆ, ਆਲ੍ਹਣੇ ਪਾਏ ਹੋਏ ਆ, ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਇਹ ਜਿਵੇਂ ਆਪਾਂ ਕਹਿ ਦਈਏ ਵੀ ਇਹ ਕੁਦਰਤ ਦਾ ਕਰਿਸ਼ਮਾ, ਕਿੰਨੇ ਵਧੀਆ ਵੀ ਜਿਹੜੇ ਆਲ੍ਹਣੇ ਬਣਾਉਂਦੇ ਆ ਅਤੇ ਸੋਹਣੇ ਵੀ ਬਹੁਤ ਲੱਗਦੇ ਆ। ਜਿਵੇਂ ਕਹਿ ਦਈਏ, ਆਹ ਦੇਖੋ ਕਿੰਨੇ ਵਧੀਆ, ਇਹਦੇ ਵਿੱਚ ਵੀ ਬੱਚੇ ਕੱਢੇ ਹੋਏ ਆ। ਇਹ ਜਿਵੇਂ ਕਹਿ ਦਈਏ ਕਿ ਇਹ ਉਹਨਾਂ ਦਾ ਵਿਚੜਿਆਂ ਦਾ ਉਹ ਫਾਲਤੂ ਜਿਹਾ ਬਣਾਇਆ ਹੁੰਦਾ ਇੱਕ, ਉਹ ਹੈ। ਇਹਦੇ ਵਿੱਚ ਆਲ੍ਹਣਾ ਪੈਂਦਾ ਨਹੀਂ ਸੀਗਾ ਕਿਸੇ ਲੋਟ, ਉਹਨਾਂ ਨੇ ਉਵੇਂ ਹੀ ਰੱਖ ਲਿਆ। ਬਹੁਤ ਸੋਹਣੇ ਲੱਗਦੇ ਆ। ਆਪਾਂ ਇਹਨਾਂ ਲਈ ਪਾਣੀ ਵੀ ਰੱਖਤਾ, ਆਪਾਂ ਇਹਨਾਂ ਨੂੰ ਚੋਗਾ ਵੀ ਪਾਈਦਾ ਵਧੀਆ ਅਤੇ ਪੂਰੀ ਸਾਂਭ ਸੰਭਾਲ ਕਰੀਦੀ ਇਹਨਾਂ ਦੀ ਵਿਚਾਰਿਆਂ ਦੀ। ਜੋ ਕੋਈ ਇਹ ਆਪਾਂ ਨੂੰ ਕੁਦਰਤੀ ਆਲ੍ਹਣੇ ਬਣਾਉਣੇ ਚਾਹੀਦੇ ਆ, ਜ਼ਰੂਰ ਲਾਉਣੇ ਵੀ ਚਾਹੀਦੇ ਆ। ਜੇ ਨਹੀਂ ਤਾਂ ਆਹ ਆਪਾਂ ਨੂੰ ਜਿਹੜੇ ਮੰਨ ਕੇ ਚੱਲੋ ਆਹ 50 ਕੁ ਰੁਪਈਆਂ ਦਾ ਮਿਲ ਜਾਂਦਾ ਹੈ, 50-60 ਰੁਪਈਆਂ ਦਾ ਮਿਲ ਜਾਂਦਾ ਹੈਗਾ। ਇਹ ਵੀ ਆਪਾਂ ਲਿਆ ਕੇ ਲਾ ਸਕਦੇ ਹਾਂ। ਇਹਦੇ ਵਿੱਚ ਵੀ ਬੱਚੇ, ਇਹਦੇ ਵਿੱਚ ਵੀ ਇਹਨਾਂ ਨੂੰ ਆਲ੍ਹਣਾ ਪਾਉਣਾ ਸੌਖਾ ਹੈਗਾ। ਆਹ ਦੇਖੋ, ਇਹ ਆਲ੍ਹਣਾ, ਇਹਦੇ ਵਿੱਚ ਵੀ ਡੱਕੇ ਰੱਖ ਕੇ ਬੱਚੇ ਕੱਢੇ ਹੋਏ ਆ। ਲਓ ਵੀ ਦੋਸਤੋ, ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਕਰ ਦਿਓ ਸ਼ੇਅਰ।